ਬਸ ਸਾਨੂੰ ਪਤਾ ਉਹਨੇ ਤਿੰਨ ਵਜੇ ਕਿਹਾ ਵੀਰ ਜੀ, ਮੈਂ ਤੁਹਾਨੂੰ ਪੈਸੇ ਪਾ ਦਿੰਦਾ।
ਅਸੀਂ ਅਸੀਂ ਕੁਛ ਨਹੀਂ ਦੱਸਦੇ ਸੀਗੇ।
ਹੂੰ।
ਮੈਂ ਕਿਹਾ ਵੀ ਵੀਰ ਜੀ ਸਾਡਾ ਇਹ ਕੰਮ ਨਹੀਂ ਹੈਗਾ, ਹਨਾ, ਵੀ ਪੈਸੇ ਵਾਲਾ
ਨਹੀਂ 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 ਨਹੀਂ, ਤੁਸੀਂ ਉਹਨੂੰ ਕੀ ਗੱਲ, ਬੀਬੀ ਜੀ ਗੱਲਾਂ ਕੀ ਕਹੀਆਂ ਉਹ ਦੱਸੋ।
ਗੱਲਾਂ ਤਾਂ ਮੈਂ ਜਿਹੜੀਆਂ ਵੀਰ ਜੀ ਮੇਰੇ ਅੰਦਰ ਦਾ ਹਨਾ ਮਾਲਕ ਨੇ ਮੈਨੂੰ ਹੁਕਮ ਦਿੱਤਾ ਮੈਂ ਦੱਸਤਾ ਹਨਾ।
ਨਹੀਂ, ਅੰਦਰ ਮਾਲਕ ਨੇ ਹੁਕਮ ਦਿੱਤਾ, ਕੀ ਗੱਲਾਂ ਕਹੀਆਂ ਸੀ?
ਬਸ ਮੈਂ ਉਹਦਾ ਇੱਕ ਹੀ ਰੌਲਾ ਦੱਸਿਆ ਸੀਗਾ ਕਿ ਝੂਠ ਨਹੀਂ ਬੋਲਦੀ ਵੀਰ ਜੀ, ਆਪਾਂ ਕਾਹਤੋਂ ਝੂਠ
ਹਾਂ, ਝੂਠ ਨਹੀਂ ਮਾਰਨਾ, ਮੇਰੇ ਕੋਲ ਵੀਡੀਓ ਆ, ਮੈਂ ਮੀਡੀਆ 'ਚ ਹਾਂ,
ਝੂਠ ਕਾਹਤੋਂ
ਬੋਲਣਾ ਹਨਾ।
ਕਿਉਂਕਿ ਮੈਂ ਹੂੰ
ਬੋਲਣਾ ਜੀ?
ਵੀ ਜੋ ਮੈਨੂੰ ਹਨਾ ਉਦੋਂ ਮੈਂ ਗ- ਉੱਥੇ ਬੈਠੀ ਸੀ, ਤਿਆਰ ਹੋਈ ਜਾਂਦੀ ਸੀ, ਜੋ ਮੈਨੂੰ ਹੁਕਮ ਆਇਆ ਮੈਂ ਦੱਸਤਾ
ਹਾਂ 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 ਤੁਹਾਡੇ ਬੇਟੇ ਨੇ ਗੱਲ ਕੀਤੀ ਸੀ ਗਾਂ ਤੁਸੀਂ ਉਪਦੇਸ਼ ਦੇ ਰਹੇ ਸੀ,
ਕਿ
ਮੈਂ ਕਰਦਾ ਸੀ,
ਉਹ ਗੱਲ ਕਰਦੇ ਸੀ।
ਮੇਰੇ ਘਰ ਵਾਲਾ
ਮੈਂ ਕਰਦਾ ਮੈਂ ਕਰਦਾ ਆਪ ਦੱਸ ਦੇਣਗੇ, ਆਪ ਦੱਸ ਦੇਣਗੇ।
ਚਲੋ ਕੀ ਗੱਲਾਂ ਕੀਤੀਆਂ ਦੱਸ ਦਿਓ।
ਬਸ ਐ- ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ ਦੱਸ ਦਿਓ ਹਨਾ।
ਹਾਂ, ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ, ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ।
ਹਾਂਜੀ ਹਾਂਜੀ
ਨਹੀਂ, ਤੁਹਾਨੂੰ ਕਿਹਨੇ ਕਿਹਾ ਸੀ ਭੈਣੇ?
ਵੀਰੇ ਮੈਂ ਪੁੱਛ ਸਾਰੀ ਕੱਢੀ ਨਹੀਂ, ਤੁਹਾਨੂੰ ਵੀ ਇੰਨਾ ਹੀ ਪਤਾ ਹੈ ਵੀ ਮੈਂ
ਇੱਕ ਮਿੰਟ, ਉਹ ਭੈਣ,
ਇੱਕ ਮਿੰਟ
ਸਾਰੀ ਗੱਲ ਦੱਸੀ ਨਹੀਂ ਕੋਈ ਵੀ ਹਨਾ।
ਉਹ ਭੈਣ, ਤੁਸੀਂ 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 ਮੇਰੀ ਬੇਨਤੀ ਸੁਣੋ, ਆਪਾਂ
ਹਾਂ
ਹਾਂਜੀ, ਬਿਲਕੁਲ।
ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੀਆਂ ਮੈਨੂੰ ਦੱਸਤਾ ਹਨਾ ਓਨਾ ਹੀ ਮੈਂ ਦੱਸ।
ਕਿ ਮਾਲਕ ਨੇ ਦੱਸੀਆਂ? ਮਾਲਕ ਨੂੰ ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ, ਪੁੱਛੋ।
ਨਹੀਂ ਵੀਰੇ ਇਹ ਤਾਂ ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ ਮੈਂ ਦੱਸਤੀ ਹਨਾ।
ਆਪਾਂ ਗੱਦੀ ਤੇ ਬਹਿ ਜਾਂਦੇ। ਨਹੀਂ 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 ਨਹੀਂ, ਮਾਲਕ, ਬੀਬੀ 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 ਗੱਲ ਸੁਣੋ
ਚਲ ਕੋਈ ਗੱਲ ਨਹੀਂ ਬਾਈ, ਜੋ
ਹਾਂ
ਤੁਸੀਂ
ਕੁਛ ਵੀ ਮਹਾਰਾਜ ਜੀ ਹੈਗਾ
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ, ਪੀਰਾਂ ਦਾ ਇਤਿਹਾਸ ਹੈਗਾ, ਤੁਸੀਂ ਦੇਖ ਲਓ ਹਨਾ ਹਨਾ।
ਤੁਸੀਂ ਨਹੀਂ ਨਹੀਂ, ਉਹ ਭੈਣੇ ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ।
ਹਾਂ ਵੀ ਆਪਣੇ ਕੋਲੇ ਪ੍ਰੂਫ ਹੈਗੇ ਆ ਹਨਾ।
ਨਹੀਂ ਨਹੀਂ ਭੈਣੇ ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ, ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ
ਹਾਂ ਵੀਰੇ
ਸਾਨੂੰ ਅਸੀਂ ਪਹਿਲਾਂ ਇਹ ਤਾਂ ਪਹਿਲਾਂ ਗੱਲ ਕਹੀ
ਪਾਈ ਐ।
ਉਹ ਮੈਨੂੰ ਪਤਾ ਸੀ
ਸੀ, ਇਹੀ ਗੱਲ।
ਉਹ ਯਾਰ ਇੱਕ ਮਿੰਟ ਵੀਰ,
ਵੀਰ ਜੀ, ਮੈਂ ਇਹ ਕਿਹਾ ਸੀ ਨਾ ਤੁਸੀਂ ਗੱਦੀ ਤੇ ਆ ਜਾਓ ਜੀ ਹਨਾ, ਇਹੀ ਕਿਹਾ ਸੀ ਮੈਨੂੰ ਨਹੀਂ ਪਤਾ ਆਇਆ ਲੱਗਦਾ ਵੀਰੇ ਤੁਸੀਂ ਗੱਦੀ ਤੇ ਆ ਜਾਓ ਹਨਾ।
ਨਹੀਂ ਤੁਹਾਨੂੰ ਮੈਂ ਤਾਂ ਵੀਰ ਭੈਣ ਆਪਣੀਆਂ ਗੱਲ, ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਦੀ ਤੇ ਸਿਰ ਘੁੰਮਦੇ ਆ,
ਹਾਂ
ਹਾਂਜੀ ਹਾਂਜੀ ਸਹੀ ਗੱਲ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਹਾਂਜੀ ਤੁਸੀਂ
ਪਤਾ ਨਹੀਂ ਮਹਾਰਾਜ ਦਾ।
ਨਹੀਂ ਨਹੀਂ, ਉਹ
ਆਹ ਕਿਤਾਬ ਪੜ੍ਹ ਲਓ ਜੀ
ਨਹੀਂ,
ਭੈਣੇ ਮੇਰੀਆਂ
ਹਨਾ।
ਇੱਕ ਮਿੰਟ ਸੁਣ, ਇੱਕ ਮਿੰਟ
ਪੜੀਆਂ, ਮੈਂ ਤੈਨੂੰ ਦੱਸਦਾ,
ਹਾਂ ਮੇਰੇ ਕੋਲ ਤਾਂ ਇਹ
ਸੁਣ, ਇਹ ਮਹਾਰਾਜ
ਤੁਸੀਂ
ਪ੍ਰੂਫ ਹੈਗਾ,
ਨੂੰ ਪਤਾ ਜੀ ਗੱਲ।
ਤੁਸੀਂ ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ।
ਆ ਜੀ ਆਪਾਂ ਘਰੇ ਕਰ ਲੈਂਦੇ,
ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ, ਜਿੰਨ ਨਹੀਂ
ਘਰੇ ਕਰ ਲੈਂਦੇ ਆ ਗੱਲ, ਤੁਸੀਂ ਆ
ਘਰੇ ਗੱਲ ਕਰ
ਨਹੀਂ ਨਹੀਂ, ਅਸੀਂ ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ।
ਜਾਓ ਹਨਾ ਆਰਾਮ ਨਾਲ।
ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆਪਣਾ ਤੁਹਾਨੂੰ ਪਤਾ ਨਹੀਂ?
ਨਹੀਂ ਜੀ ਨਹੀਂ ਆਪਾਂ ਨੂੰ ਨਹੀਂ।
ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ।
ਠੀਕ
ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ, ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਠੀਕ ਠੀਕ।
ਚਲੋ ਕੁਛ ਵੀ ਹੈ ਜੀ।
ਜਿੰਨ ਭਲਾ ਕੌਣ ਆ ਤੁਹਾਨੂੰ ਪਤਾ?
ਨਹੀਂ ਜੀ ਨਹੀਂ,
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ, ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ ਹੀ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਕਦੋਂ ਦੇਣਾ ਵੀਡੀਓ ਵਾਸਤੇ
ਬਲਵੀਰ ਵਾਸਤੇ ਵੀ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ ਜੀ ਹਨਾ।
ਇੱਕ ਮਿੰਟ ਦੇਵਾਂਗੇ। ਨਹੀਂ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਮੈਂ ਨਿੱਤ ਕੋਈ ਮੁਰਗੀ ਲਾਉਣੀ ਹਨਾ ਜਾਂ ਕੁਛ
ਨਹੀਂ ਭੈਣੇ, ਅਸੀਂ ਉਹ ਭੈਣੇ ਗੱਲ ਸੁਣੋ,
ਗੱਡੀਆਂ ਤਾਂ ਲਾਉਣੇ ਤੇ ਗੱਡੀਆਂ
ਲਾਉਣੀ ਆ ਹਨਾ।
ਅਸੀਂ ਤੈਨੂੰ
ਲਾਉਣੇ ਤਾਂ ਹੀ ਅਗਲੇ ਆਉਂਦੇ, ਜੇ
ਹਾਂ
ਚਲੋ ਐ ਐ
ਸਬੂਤ ਦੇਵਾਂਗੇ।
ਨਾ ਲਾਓਗੇ ਤੁਹਾਨੂੰ ਲੋਕ ਆਉਣ।
ਕਹਿੰਦੇ ਅਸੀਂ ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਜਿਵੇਂ ਕੋਈ ਰਾਹ ਪਾਣ ਦਾ ਪੈ ਜਾਣਾ।
ਹਾਂ ਹਾਂ, ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਹੋ, ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ, ਮੈਂ ਉਹਦੇ ਨਾਲ ਕਰਵਾ ਦਿੰਦੀ ਹਨਾ।
ਨਹੀਂ, ਮੈਂ ਪ੍ਰਧਾਨ ਪ੍ਰਧਾਨ ਨੂੰ ਬੁਲਾਓ ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ, ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ, ਅਸੀਂ ਗੋਪੀ ਨਾਲ ਗੱਲ।
ਕੋਈ ਨੀ, ਕੋਈ ਕਰ ਲੈ, ਕੋਈ ਕੋਈ ਨੀ ਕਰ ਲੈ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਜਵਾਬ ਦੇ ਦਿਓ ਭੈਣੇ, ਆਰਾਮ ਨਾਲ ਹੀ ਹੈ, ਕੋਈ ਨਹੀਂ।
ਤੁਸੀਂ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰ ਸਕਦੇ ਆ ਜੀ ਹਨਾ।
ਸਿਰ ਕਿਉਂ ਘੁਮਾਉਣੇ ਹੋ?
ਉਹ ਦੱਸ ਦੇ, ਕੋਈ ਨੀ, ਫਿਰ ਕੀ ਆ, ਕੋਈ ਨੀ ਕੋਈ ਨੀ ਕੋਈ
ਇੱਥੇ ਤਾਂ ਫਿਰ ਵਿਚਾਲੇ ਖੜੇ ਆ ਹਨਾ।
ਸਿਰ ਕਿਉਂ ਘੁਮਾਉਣੇ ਹੋ?
ਨੀ।
ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੇ ਮੈਂ ਕਹਿਤਾ ਵੀਰ ਜੀ ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ।
ਨਹੀਂ, ਸਿਰ ਕਿਉਂ ਘੁਮਾਉਣੇ ਹੋ ਭੈਣੇ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ ਫੋਨ ਬਾਬੇ ਦੀ ਹਨਾ।
ਨਹੀਂ ਉਹ ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ ਨੀ ਪਤਾ ਫਿਰ
ਬਾਬਾ ਜੀ, ਇਹ ਤਾਂ ਹੁਣ ਅਮੀ ਤੁਮੀ ਲੱਗੀ ਪਈ। ਤੁਸੀਂ ਹਰ ਇੱਕ ਘੰਟਾ ਜਮਾ ਨਹੀਂ ਇੱਕ ਦੂਜੇ ਨੂੰ, ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ ਹੈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ। ਹਾਂ, ਫਿਰ ਕਿਉਂ ਘੁਮਾਉਣੇ ਹੋ? ਨਹੀਂ, ਕੀ ਆਉਂਦਾ ਤੁਹਾਡੇ ਚ? ਆਉਂਦਾ ਕੁਛ
ਦੇਵੀ ਦੇਵਤੇ ਦੀ ਛਾਂਟ ਹੁੰਦੀ ਆ, ਬਚਨ ਹੁੰਦਾ, ਦਿਲ ਦੀਆਂ ਗੱਲਾਂ
ਨਹੀਂ? ਜੇ ਬਚਨ ਹੁੰਦਾ ਸਾਨੂੰ,
ਵਿੱਚ ਨਹੀਂ ਆਉਂਦੇ, ਵਿੱਚ ਨਹੀਂ ਆਉਂਦੇ ਜੀ।
ਵਿੱਚ ਤਾਂ ਨਹੀਂ, ਵਿੱਚ ਕਿਸੇ ਦੇ ਨਹੀਂ ਇਹ ਵੜਦੇ ਹਨਾ।
ਇੱਕ ਮਿੰਟ, ਜੇ ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆ ਨੋਟ ਹੈ, ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ, ਦੱਸੋ।
ਬਾ ਦੇਖੋ ਮੇਰੀ ਗੱਲ ਸੁਣੋ,
ਨਹੀਂ ਨਹੀਂ ਨਹੀਂ, ਆਏ ਨਹੀਂ। ਫਿਰ ਜਾਂ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ। ਆਹ ਨੋਟ,
ਚਲੋ ਕੋਈ ਗੱਲ ਨਹੀਂ,
ਫੋਨ ਲਾਈ,
ਆਹ ਨੋਟ ਲਓ।
ਉਹ ਫਿਰ ਉਹ ਘਰੇ ਆ
ਮੇਰਾ ਨੰਬਰ ਲਿਆ, ਆਪੇ ਦੱਸ ਦੇ
ਭੈਣੇ, ਆਪਾਂ ਨਾ ਇਹਨੂੰ
ਬਹਿ ਕੇ ਗੱਲ
ਤੁਹਾਡੇ ਨਾਲ ਗੱਲ ਕਰ ਰਹੇ ਜੀ,
ਗੱਲ ਨੂੰ ਵਧਾਓ
ਕਰਾਂਗੇ।
ਕਿਸੇ ਨਾਲ ਕਿਉਂ ਗੱਲ ਕਰੀਏ?
ਨਾ, ਆਪਾਂ
ਨੰਬਰ।
ਵੀ
ਸਵਾਲ ਦਾ ਜਵਾਬ ਤਾਂ
ਤੁਹਾਡੇ
ਤਾਂ ਤੂੰ ਤਾਂ
ਦਈਏ।
ਕੋਲੇ ਆਉਂਦੇ ਆ, ਤੁਸੀਂ ਕਰਦੇ
ਪਹਿਲਾਂ ਕਹਿ ਤਾ ਜੀ ਅਸੀਂ ਤਾਂ।
ਨਹੀਂ, ਮੈਂ ਉਹਦੇ ਪ੍ਰਧਾਨ ਨੂੰ
ਹੋ।
ਅੱਛਾ ਅੱਛਾ ਅੱਛਾ, ਤੁਸੀਂ ਸੁਣੋ, ਤੁਸੀਂ ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚੇ
ਸੱਦ ਲੈਂਦੀ ਆ, ਜਿਹਨੇ ਮੈਨੂੰ ਗੱਦੀ ਚਕਾਈ ਆ, ਲਾਇਸੈਂਸ ਬਣਾਇਆ ਆ ਨਾ, ਉਹਨੂੰ ਮੈਂ ਸੱਦ ਲੈਂਦੀ ਆ ਨਾ। ਹਾਂ
ਚਲੋ ਕੋਈ ਗੱਲ ਨਹੀਂ,
ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ, ਲੱਗੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਅ, ਅ, ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ।
ਹਾਂਜੀ,
ਫਿਰ ਕਿਉਂ ਪੀਂਦੇ ਹੋ ਵੀ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੋ- ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ ਤੇ ਲਿਖਿਆ ਸੀ ਤਾਂ ਤੁਹਾਡੇ ਸਾਹਮਣੇ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਮਿੰਟ ਸੁਣੋ, ਤੁਹਾਨੂੰ ਪਤਾ ਵੀ ਜਦੋਂ ਉਹ ਅਹ,
ਕਿਤਾਬਾਂ ਦਾ ਲੋਕਾਂ ਨੇ ਲਿਖਿਆ ਜੀ ਇਹ ਤਾਂ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਸਾਤੋਂ ਗਲਤ ਜੋ ਕੋਈ ਰਾਹ ਪਾਸ ਮੈਂ ਗਾਹ ਪਾ ਨਹੀਂ ਤਾਂ।
ਨਹੀਂ ਜੀ ਨਹੀਂ ਜੀ, ਤੁਸੀਂ ਇਹ ਇਹ ਠੱਗ ਠੱਗਾ ਕਰੋ ਬੰਦ, ਠੀਕ ਹੈ?
ਠੀਕ ਹੈ ਜੀ, ਬਸ ਬੰਦ।
ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਬੰਦ।
ਹਾਂ, ਬੰਦ ਕਰ ਦਿਆਂਗੇ, ਇਹ ਗੱਲ ਹੈਗੀ।
ਹਾਂ, ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ ਕੇ ਆਉਣਗੇ ਬਸ।
ਹਾਂ, ਬੰਦ ਬੰਦ ਕਰ ਦਾਂਗੇ, ਕੋਈ ਗੱਲ
ਇਹ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ।
ਹਾਂ, ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਹਾਂ
ਠੱਗ ਠੱਗਾ ਬੰਦ ਕਰੋ, ਸੱਚ
ਨਹੀਂ, ਨਹੀਂ ਲੜਨਾ ਤਾਂ ਕੰਮ।
ਹਾਂ ਹਾਂ,
ਦੀ ਕਮਾਈ ਕਰੋ, ਕਿਰਤ ਕਰੋ। ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਹਿੱਕ ਤੜ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ,
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ, ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲੂੰਗਾ। ਦਰਖਾਸਤ
ਨਹੀਂ, ਕੋਈ ਗੱਲ ਨਹੀਂ
ਕੋਈ ਗੱਲ ਨਹੀਂ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਤੁਹਾਡੇ ਖਿਲਾਫ ਦਿੱਤੀ ਹੈ। ਪੈਸੇ ਤੁਸੀਂ ਇਹ ਪੰਜ ਪੰਜ ਹਜ਼ਾਰ ਰੁਪਇਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਤੂੰ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਗ ਠੱਗਾ ਕਰ ਦੋ ਬੰਦ,
ਚਲ ਠੀਕ ਹੈ, ਕੋਈ ਗੱਲ ਨਹੀਂ,
ਬਾਈ, ਅਸੀਂ ਕਿਹੜਾ ਆਪ ਬਾਬਾ
ਠੀਕ ਹੈ?
ਕੋਈ ਗੱਲ ਨਹੀਂ,
ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਉਹਨਾਂ ਨੂੰ।
ਜੀ ਪੀੜੀਆਂ ਹੁੰਦੀਆਂ ਕਮਾਲ।
ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ? ਇਹ ਕਹਿੰਦੇ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਦ- ਫਲਾਨਾ ਕਹਿੰਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਆ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬ ਵਾਲੀ ਖੜਾ ਮੈਂ, ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ ਨਹੀਂ,
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ ਤੇ।
ਬਾਬਾ ਜੀ, ਫਿਰ ਤੁਸੀਂ ਤਾਂ ਐਵੇਂ ਕਿਹਾ ਸੀ ਮੈਂ ਪੈਸੇ ਪਾ ਦੇਣੇ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕਿਹਾ ਨਹੀਂ ਜੀ, ਅਸੀਂ ਸਾਡਾ ਪੈਸੇ ਵਾਲਾ ਕੰਮ ਨਹੀਂ ਹਨਾ।
ਇੱਕ ਮਿੰਟ ਬੀਬੀ, ਉਹ ਉਹ ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ ਸੁਣ, ਉਹ ਸੁਣ ਬੀਬੀ, ਇੱਕ ਮਿੰਟ। ਲ- ਇਹ ਇਹ ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ।
ਕਰ ਲਾਂਗੇ ਗੱਲ, ਕੋਈ ਨਹੀਂ, ਕਰ ਲਾਂਗੇ ਗੱਲ।
ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਚਲੋ ਕੋਈ ਗੱਲ
ਨਹੀਂ ਪਤਾ ਵੀਰ ਜੀ,
ਪਰ
ਨਹੀਂ,
ਨਹੀਂ, ਕਰ
ਲੋਕਾਂ ਨੂੰ ਗੁੰਮਰਾਹ ਨਾ
ਇਹ ਬੰਦ ਕਰੋ ਜੀ,
ਮੈਨੂੰ ਮੈਂ ਉਹਦੀ ਕਹਿਤਾ
ਕਰੋ।
ਠੱਗ ਠੱਗਾ ਬੰਦ ਹੋਣਾ ਚਾਹੀਦਾ।
ਸੀਗਾ, ਮੈਂ ਕਿਹਾ ਵੀ ਤੁਸੀਂ ਆ
ਬੀਬੀ, ਮੇਰੀ ਗੱਲ ਸੁਣ, ਜਿਹੜੀ
ਠੀਕ ਹੈ ਜੀ, ਕੋਈ ਗੱਲ ਨਹੀਂ,
ਜਾਓ ਹਨਾ। ਹਾਂ ਹਾਂ
ਗੱਲ ਕਰੀ ਜਾਂਦੇ ਬਾਅਦ ਚ ਬੰਦ ਕਰ ਦਿਓ
ਕੋਈ ਗੱਲ ਨਹੀਂ,
ਨਹੀਂ ਨਹੀਂ ਬੀਬੀ ਜੀ,
ਜਦੋਂ ਮਾਹੌਲ ਮਾੜੇ ਹੁਣ ਬੰਦ ਕਰ।
ਹਾਂ।
ਸਾਨੂੰ ਕੰਪਲੇਂਟ ਤੁਹਾਡੇ ਸਿਰ ਦਿੱਤੀ ਹੈ, ਉੱਥੇ ਅ, ਦ- ਥਾਣੇ 'ਚ ਪਹੁੰਚ ਕੇ ਲਿਖ ਕੇ ਦਿਓ ਸਾਨੂੰ ਵੀ ਅਸੀਂ ਅੱਜ ਤੋਂ ਬਾਅਦ ਗੱਦੀ ਨਹੀਂ ਲਾਵਾਂਗੇ।
ਉੱਥੇ ਸਿਟੀ ਟੂ ਆਓ।
ਹਾਂ, ਠੱਗ ਠੱਗਾ ਬੰਦ ਕਰਾਂਗੇ ਬਸ।
ਆ ਜਾਣਾ, ਆ ਜਾਣਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਅੱਜ ਅਸੀਂ ਭੋਲੂ ਵਾਲਾ ਰੋਡ ਤੇ ਖੜੇ ਹਾਂ ਜੀ। ਇਹ ਨਵੀਂ ਕਲੋਨੀ ਕੱਟੀ ਗਈ ਹੈ। ਇਹਦੇ ਵਿੱਚ ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ। ਜਦੋਂ ਵੀ ਇਹ ਗੱਦੀ ਲਾਉਂਦੇ ਸੀ ਵੀਰਵਾਰ ਤੇ ਐਤਵਾਰ, ਤੇ ਢੋਲ ਛੈਣੇ ਵੱਜਦੇ ਸੀ ਤੇ ਇਹ ਪੂਰਾ ਸਿਰ ਘੁਮਾਉਂਦੇ ਸੀ ਤੇ ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ 'ਚ ਜਿੰਨਣੀ ਪ੍ਰਵੇਸ਼ ਹੋ ਚੁੱਕੀ ਹੈ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ, ਇਹਨਾਂ ਕੰਮਾਂ ਤੋਂ ਸੁਚੇਤ ਰਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਜੇ ਕੋਈ ਦੇਵੀ ਦੇਵਤਾ, ਪੀਰ ਪੈਗੰਬਰ ਹੈ, ਕੋਈ ਫਕੀਰ ਸੰਤ ਹੈ, ਉਹਦੇ ਘਰ ਵਿੱਚ ਉਹਦਾ ਸਤਿਕਾਰ ਕਰੋ, ਉਹਨੂੰ ਨਮਸਕਾਰ ਕਰੋ। ਸੋ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ, ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ ਚ ਜਿੰਨ ਪ੍ਰਵੇਸ਼ ਹੁੰਦੇ ਜਿੰਨਣੀਆਂ। ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ, ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ, ਜਵਾਬ ਨਹੀਂ ਆਇਆ। ਸੋ ਉਸ ਤੋਂ ਬਾਅਦ ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ 'ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ, ਔਰ ਨਾਲ ਹੀ ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਇੱਥੇ ਕਿੰਨੇ ਮੁੰਡੇ ਆਉਂਦੇ ਹੋਣਗੇ ਤੇ ਉਹ ਵੀ ਗਾਂਹ ਨਸ਼ੇ ਦੀ ਆੜ ਵਿੱਚ ਪੈਂਦੇ ਨੇ। ਜਿਵੇਂ ਸਾਡੀ ਪੰਜਾਬ ਦੀ ਜਵਾਨੀ, ਨੌਜਵਾਨ ਜਿਹੜੀ ਜਵਾਨੀ ਆ, ਉਹ ਨਸ਼ੇ ਦੀ ਅਹ, ਆਪਣੀ ਜਵਾਨੀ ਨੂੰ ਗੁਲਤਾਨ ਕਰੀ ਬੈਠੀ, ਖਤਮ ਕਰੀ ਬੈਠੀ ਹੈ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ ਆਪਣੇ ਸਿਟੀ ਟੂ ਦੇ ਐਸਐਚਓ ਅਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ।